ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਬਹੁਤ ਰੁਝੇਵਿਆਂ ਤੋਂ ਟਾਈਮ ਕੱਢਿਆ ਔਰ ਤੁਸੀਂ ਹੁਣੇ ਜੋ ਦੇਖਿਆ ਕਿ ਜੋ ਪੰਜਾਬ ਦੇ ਵਿੱਚ ਪੰਚਾਇਤੀ ਰਾਜ ਦੀਆਂ ਚੋਣਾਂ ਹੋ ਰਹੀਆਂ ਤੇ ਜੋ ਬਦਲਾਵ ਦੇ ਨਾਂ ਤੇ ਪੰਜਾਬ ਦੇ ਲੋਕ ਨੇ ਬਦਲਾਅ ਲੈ ਕੇ ਆਏ ਔਰ 93 ਦੇ ਕਰੀਬ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਭੇਜਿਆ ਔਰ ਇੰਨੀ ਤਾਦਾਦ 'ਚ ਵੋਟਾਂ ਪਾਈਆਂ ਕਿ ਕਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇੰਨੀਆਂ ਕਦੀ ਵੋਟਾਂ ਦੇ ਨਾਲ ਕੋਈ ਐਮਐਲਏ ਨਹੀਂ ਸੀ ਜਿੱਤ ਕੇ ਆਇਆ। ਕੱਲ੍ਹ ਜੋ ਗੁੰਡਾਗਰਦੀ ਕੱਲ੍ਹ ਜਾਂ ਪਰਸੋਂ ਜਾਂ 3 ਦਿਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਚੱਲਦੀ ਰਹੀ ਆ, ਮੈਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਆ। ਇੱਕ ਫੋਟੋ ਉੱਥੋਂ ਦਾ ਗੋਪੀ ਗੋਲੀ ਆ। ਮੈਂ ਪਰਸੋਂ ਇੱਥੇ ਕਲਾਨੌਰ ਵਾਲੇ ਬਲਾਕ ਦੇ ਵਿੱਚ ਗਿਆ ਔਰ ਮੈਂ ਜੈਡ ਜਿਹੜੀ ਸਟੇਟ ਦੀ ਜੈਡ ਜਿਹੜੀ ਪ੍ਰੋਟੈਕਟੀ ਆ, ਜੈਡ ਕੈਟੇਗਰੀ ਦਾ ਮੈਂ ਪ੍ਰੋਟੈਕਟੀ ਆ। ਉੱਥੇ ਤੁਸੀਂ ਦੇਖਿਆ ਹੋਣਾ, ਇਹਦੇ ਵਿੱਚ ਹੁਣ ਜਿਹੜੀ ਲਾਸਟ ਪਿਕਚਰ ਜਿਹੜੀ ਦਿਖਾਈ ਗਈ ਆ, ਉਹਦੇ ਵਿੱਚ ਆਹ ਬੰਦਾ ਇੱਕ ਖੜਾ, ਇਹਦਾ ਨਾਂ ਗੋਪੀ ਗੋਲੀ ਆ। ਆਹ ਇਹਦੇ ਅਗਲੇ ਪਾਸੇ ਇੰਸਪੈਕਟਰ ਖੜਾ, 2 ਡੀਐਸਪੀ ਖੜੇ ਨੇ, 2 ਐਸਪੀ ਖੜੇ ਨੇ, 2 ਪੰਜਾਬ ਪੁਲਿਸ ਦੇ ਇੰਸਪੈਕਟਰ ਖੜੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ 26-27 ਕੇਸਾਂ ਦੇ ਵਿੱਚ ਜਿਹੜਾ ਬੰਦਾ ਇਨਵੋਲਵ ਆ, ਉਹ ਇੱਕ ਜੈਡ ਸਿਕਿਉਰਿਟੀ ਪ੍ਰੋਟੈਕਟੀ ਦੇ ਕੋਲ ਇੱਕ ਸਾਈਡ ਤੇ ਖੜਾ ਹੋ ਕੇ ਉਹ ਕੁਝ ਵੀ ਕਰ ਸਕਦਾ ਸੀ। ਉਹ ਵੇਖੋ, ਪਬਲਿਕ ਦੇ ਵਿੱਚ ਨਹੀਂ ਖੜਾ। ਜਦੋਂ ਤੁਸੀਂ ਦੁਬਾਰਾ ਚਲਾਓਗੇ, ਤੁਹਾਨੂੰ ਸਾਰਿਆਂ ਨੂੰ ਭੇਜ ਦਾਂਗੇ, ਉਹ ਪਬਲਿਕ 'ਚ ਨਹੀਂ ਖੜਾ। ਮੈਂ ਇਹ ਡੀਜੀਪੀ ਸਾਹਿਬ ਨੂੰ ਵੀ ਭੇਜੀ ਆ ਔਰ ਇਹਦੇ ਤੇ ਅੱਜ ਤੱਕ ਕੋਈ 4 ਦਿਨ ਤੋਂ ਲੈ ਕੇ ਅੱਜ ਤੱਕ ਇਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ। ਦੂਜੀ ਚੀਜ਼, ਜੱਗੂ ਭਗਵਾਨਪੁਰੀ ਦਾ ਇਹ ਰਾਈਟ ਹੈਂਡ ਬੰਦਾ, ਭਗਵਾਨਪੁਰ ਪਿੰਡ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਪਰਿਵਾਰ ਵੱਲੋਂ ਅੱਜ ਤੋਂ 20 ਦਿਨ ਪਹਿਲਾਂ ਉਹਦੇ ਪਿੰਡ 'ਚ ਇੱਕ ਗੁੰਡਾ ਨਾਚ ਕੀਤਾ ਗਿਆ, ਕੋਈ 100-150 ਗੱਡੀ, ਉਹ ਵੀ ਮੈਂ ਤੁਹਾਨੂੰ ਉਹਦੀ ਵੀਡੀਓ ਭੇਜ ਦੇਵਾਂਗਾ। ਉਹਦੇ ਪਿੰਡ ਦੇ ਵਿੱਚ ਉਹ ਗੱਡੀਆਂ ਲੈ ਕੇ ਆਪਣੇ ਪਿੰਡ 'ਚ ਲੋਕਾਂ ਨੂੰ ਟੈਰਰਾਈਜ਼ ਕਰ ਰਿਹਾ। ਉਹਦਾ ਕੋਈ ਭਰਾ ਕੋਈ ਜੱਗੂ ਕੇ ਗਗਨ ਹੈ, ਪਰ ਨਹੀਂ ਉਹਦਾ ਨਾਮ ਕੀ ਆ ਉਹਦਾ ਮੈਨੂੰ ਨਾਂ ਨਹੀਂ ਪਤਾ, ਤੇ ਉਹਦੀ ਮਾਤਾ, ਉਹ ਦੋਨੋਂ ਉੱਥੇ ਘੁੰਮਦੇ ਨੇ ਔਰ ਲੋਕਾਂ ਨੂੰ ਟੈਰਰਾਈਜ਼ ਕਰ ਰਹੇ ਨੇ। ਕੱਲ੍ਹ ਜਿਹੜਾ ਹੋਇਆ ਇੰਸੀਡੈਂਟ, ਉੱਥੋਂ ਦਾ ਜਿਹੜਾ ਸੋ ਕਾਲਡ, ਜਿਹਦਾ ਆਪਣਾ ਕਰੈਕਟਰ ਵੀ ਡੂਬੀਅਸ ਆ, ਜਿਸ ਵੇਲੇ ਉਹਦਾ ਕਦੇ ਕਰਾਂਗੇ, ਮੈਂ ਕਰਾਂਗਾ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਮੁਲਾਕਾਤ ਕਰਾਂਗਾ। ਮੈਂ ਚਿੱਠੀ ਅੱਜ ਲਿਖੀ ਆ ਕਿ ਮੈਂ ਬਾਰਡਰ ਡਿਸਟ੍ਰਿਕਟ 'ਚ ਰਹਿਣ ਵਾਲਾ ਔਰ ਆਪਣਾ ਮੇਰਾ ਏਰੀਆ ਵੀ ਬਾਰਡਰ ਦਾ। ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਆ, ਡੀਜੀਪੀ ਸਾਹਿਬ ਨੂੰ ਵੀ ਲਿਖੀ ਆ ਕਿ ਮੈਨੂੰ ਟਾਈਮ ਦਿੱਤਾ ਜਾਏ ਔਰ ਮੈਂ ਮਿਲਣਾ ਵੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ, ਪ੍ਰਮਾਤਮਾ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਔਰ ਉਹ ਜਿਹੜੇ 93 'ਤੇ ਲੈ ਕੇ ਆਏ ਸੀ ਸੀਟਾਂ ਤੇ ਉਹ 93 ਉਹ 33 'ਤੇ ਪਹੁੰਚ ਗਏ ਨੇ ਤੇ ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ ਕਿ ਕਾਂਗਰਸ ਉਹਨਾਂ ਨੂੰ ਜ਼ੀਰੋ 'ਤੇ ਲੈ ਕੇ ਆਏਗੀ। ਤੋ ਇਸ ਲਈ ਮੈਂ ਉਹਨਾਂ ਨੂੰ ਮਿਲਣਾ ਵੀ ਚਾਹੁੰਦਾ ਤੇ ਉਹਨਾਂ ਨਾਲ ਗੱਲ ਕਰਨੀ ਵੀ ਚਾਹੁੰਦਾ। ਉਹਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਤਾ ਤੁਸੀਂ ਦੇਖੀ ਆ ਜਿਹੜੀ ਉੱਥੇ ਖੜ੍ਹੀ ਆ ਉਸੇ ਹਲਕਾ ਇੰਚਾਰਜ ਦੇ ਨਾਲ, ਉਹਦੇ ਨਾਲ ਹੀ ਉਹਦੇ ਭਰਾ ਨੂੰ ਕੱਲ੍ਹ ਉੱਥੇ ਸਰੋਪਾ ਪਾਇਆ ਗਿਆ। ਉਹ ਬਾਹਰ ਲੋਕਾਂ ਨੂੰ ਮਠਿਆਈ ਵੰਡ ਰਿਹਾ ਕਿ ਮੈਂ ਸਰਪੰਚ ਬਣ ਕੇ ਆ ਗਿਆ। ਇਹ ਫਿਰ ਸਰਪੰਚੀ ਕਾਹਦੀ ਆ? ਉਹਦੇ ਨਾਲ ਅਗਲੇ ਪਿੰਡ 'ਚ ਚਲੇ ਜਾਓ, ਇੱਕ ਸਾਡਾ ਪਿੰਡ ਆ ਡੇਅਰੀਵਾਲ ਕਿਰਨ, ਤੁਸੀਂ ਵੇਖਿਆ ਜਿਹੜੀ ਸਾਹਮਣੇ ਗੋਲੀਆਂ ਚੱਲਦੀਆਂ ਜਾ ਰਹੀਆਂ ਨੇ, 3 ਮਹੀਨੇ ਹੋ ਗਏ ਨੇ ਉੱਥੇ ਗੋਲੀਆਂ ਚੱਲੀਆਂ, ਸ਼ਰੇਆਮ ਚੱਲੀਆਂ, ਗੋਲੀਆਂ ਲੱਗੀਆਂ। ਹੌਸਪੀਟਲ 'ਚੋਂ ਪੁਲਿਸ ਨੇ ਆਪਣਾ ਬੰਦਾ ਉੱਥੇ ਬਿਠਾ ਦਿੱਤੇ ਉਹਨਾਂ ਦੇ ਨਾਲ, ਪੁਲਿਸ ਦਾ ਪੁਲਿਸ ਪ੍ਰੋਟੈਕਸ਼ਨ, ਉਹਨੂੰ ਪੁਲਿਸ ਦੇ ਦਿੱਤੀ ਕਿ ਇਹਨਾਂ ਨੂੰ ਅਰੈਸਟ ਕਰਨਾ, ਅਰੈਸਟ ਪਾ ਦਿੱਤੀ। ਪੁਲਿਸ ਦੀ ਕਸਟਡੀ 'ਚੋਂ ਤਿੰਨੋਂ ਹੀ ਬੰਦੇ ਦੌੜ ਗਏ, ਅੱਜ ਤੱਕ ਨਹੀਂ ਫੜੇ ਗਏ। ਅਤੇ ਆਹ ਜਿਹੜੇ ਮੰਤਰੀ ਜੀ ਨੇ ਜਿਹੜੇ ਹਰ ਸਬਜ਼ੀ ਦੇ ਪਤੀਲੇ 'ਚ ਜਾ ਕੇ ਚਮਚੇ ਮਾਰਨ ਲੱਗ ਪੈਂਦੇ ਆ, ਟਮਾਟਰ ਕਿੱਥੇ ਗਏ, ਟਮਾਟਰ ਕਿੱਥੇ ਗਏ, ਅਤੇ ਆਹ ਉਹਦੇ ਨਾਲ ਮੰਤਰੀ ਜੀ ਆਪ ਹੱਥ ਮਿਲਾ ਰਿਹਾ, ਜਿਹੜਾ ਭਗੌੜਾ ਆਦਮੀ ਆ ਖੜ੍ਹਾ ਲਾਲ ਪੱਗ ਵਾਲਾ। ਇਹਦਾ ਨਾਂ ਨਹੀਂ ਮੈਨੂੰ ਪਤਾ, ਡੇਅਰੀਵਾਲ ਹੈਪੀ ਹੈ ਇਹਦਾ ਨਾਂ, ਡੇਅਰੀਵਾਲ ਕਿਰਨ ਤੋਂ। ਔਰ ਇਹਦੇ ਨਾਲ ਪੁਲਿਸ ਵੀ ਉੱਥੇ ਖੜ੍ਹੀ ਹੈ, ਉੱਥੇ DSP ਖੜ੍ਹਾ, ਉੱਥੇ ਹੀ ਉਸੇ ਪੁਲਿਸ ਸਟੇਸ਼ਨ ਦਾ ਉਹਦਾ ਨਾਮ ਆ ਬਿਕਰਮ ਸਿੰਘ, ਕੋਈ ਸਬ ਇੰਸਪੈਕਟਰ, ਉਹ ਵੀ ਨਾਲ ਖੜ੍ਹਾ, ਕਿਸੇ ਨੇ ਇਹਨਾਂ ਨੂੰ ਨਹੀਂ ਕੀਤਾ। ਦੂਸਰੀ ਚੀਜ਼ ਆਹ ਵੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਇੰਚਾਰਜ, ਇਹ ਜਿਹੜਾ ਵਿੱਚ ਆ ਖੜ੍ਹਾ ਨੀਲੀ ਪੱਗ ਵਾਲਾ, ਜਿਹੜਾ ਗੋਲੀਆਂ ਚਲਾਉਂਦਾ ਜਾ ਰਿਹਾ, ਇਹ ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਆ ਅਤੇ ਉਹਨੂੰ ਕੱਲ੍ਹ ਲੱਡੂ ਖਵਾ ਰਹੇ ਨੇ ਉੱਥੋਂ ਦੇ ਇੰਚਾਰਜ ਸਾਹਿਬ ਕਿ ਤੂੰ ਬਹੁਤ ਵਧੀਆ ਕੰਮ ਕੀਤਾ ਅਤੇ ਇਹ ਹੋਰ ਦੁਨੀਆ ਬਾਹਰ ਅਤੇ ਅਸੀਂ ਤੈਨੂੰ ਹੋਰ ਕਰਾਂਗੇ। ਆਹ ਇਹਦੇ ਵਿੱਚ ਉਸੇ ਹੀ ਪਿੰਡ 'ਚ SHO ਆਹ ਦੇਖੋ ਉੱਥੋਂ ਦਾ, ਇਹਦਾ ਨਾਮ ਬਿਕਰਮ ਸਿੰਘ ਹੈ, ਮੇਜਰ ਸਿੰਘ, ਮੇਜਰ ਬਿਕਰਮ ਸਿੰਘ ਨਹੀਂ, ਮੇਜਰ ਸਿੰਘ ਇੰਸਪੈਕਟਰ, ਇਹ ਸਬ ਇੰਸਪੈਕਟਰ, ਇਹ ਗੱਡੀ ਤੋੜ ਰਿਹਾ ਕਾਂਗਰਸੀਆਂ ਦੇ ਉੱਤੇ ਕੇਸ ਬਣਾਉਣ ਦੀ। ਵੀਡੀਓ ਤੁਹਾਡੇ ਕੋਲ ਆ ਜਾਏਗੀ, ਵੀਡੀਓ ਚਲਾ ਦਿਓ, ਇਹ ਜਿੱਤੇ ਤੁਹਾਨੂੰ ਕਲਿੱਪ ਹੀ ਦਿਖਾਏ ਨੇ। ਇਹ ਮੈਂ ਇਸ ਕਰਕੇ ਕਰ ਰਿਹਾ ਕਿ ਅੱਜ ਜੋ ਪੰਜਾਬ ਦੇ ਵਿੱਚ ਕੱਲ੍ਹ ਇੱਥੇ ਨੇ, ਕੱਲ੍ਹ ਕੁਲਬੀਰ ਸਿੰਘ ਜੀਰਾ ਦੇ ਉੱਤੇ ਤੁਹਾਡੀਆਂ ਅਖਬਾਰਾਂ ਨੇ ਲਿਖਿਆ ਕਿ ਟਰੈਕਟਰ ਜਿਹੜਾ ਆ ਰਿਹਾ ਉਹਦੇ ਵਿੱਚ ਕੁਲਬੀਰ ਸਿੰਘ ਜੀਰਾ ਦੇ ਉੱਤੇ ਹਮਲਾ, ਲੁੱਟਣ ਲਈ ਅਤੇ ਡਰਾਉਣ ਲਈ। ਭਗਵੰਤ ਸਿੰਘ ਮਾਨ ਨੂੰ ਵੋਟਾਂ ਮਿਲੀਆਂ ਸੀ ਬਦਲਾਅ ਲਈ, ਉਹਨਾਂ ਨੇ ਕਿਹਾ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਆਮ ਘਰਾਂ ਦੇ ਬੱਚਿਆਂ ਨੂੰ ਲੈ ਕੇ ਆਵਾਂਗੇ। ਆਮ ਘਰਾਂ ਦੇ ਬੱਚੇ ਤੇ ਨਹੀਂ ਆਏ, ਗੁੰਡੇ ਜ਼ਰੂਰ ਭਰਤੀ ਹੋ ਗਏ।
ਜੇਲ੍ਹਾਂ ਦੇ ਵਿੱਚੋਂ ਉਹਦੇ ਲਾਰੈਂਸ ਬਿਸ਼ਨੋਈ ਵਰਗਿਆਂ ਦੀ ਇੰਟਰਵਿਊ ਜਿਹੜੀਆਂ ਉਹ ਚੱਲੀਆਂ, ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲੱਗਿਆ। ਜੱਗੂ ਭਗਵਾਨਪੁਰੀਆ, ਮੈਂ ਮੇਰੇ ਆ ਮੋਬਾਈਲ 'ਚ ਮੇਰੇ ਖਿਆਲ ਮੈਂ ਤੁਹਾਨੂੰ ਮੈਸੇਜ ਪੜ੍ਹ ਕੇ ਸੁਣਾ ਦੇਣਾ। ਕੱਲ੍ਹ ਮੈਂ ਡੀਜੀਪੀ ਨੂੰ ਮੈਸੇਜ ਕੀਤਾ ਕਿ ਤੁਹਾਡੇ ਜੇਲ੍ਹਾਂ ਦੇ ਵਿੱਚੋਂ ਓਪਨਲੀ ਵੀਡੀਓ ਕਾਲਜ਼ ਆ ਰਹੀਆਂ ਨੇ ਜੱਗੂ ਭਗਵਾਨਪੁਰੇ ਦੀਆਂ, ਕਿ ਡੀਜੀਪੀ ਸਾਹਿਬ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ, ਨੋ ਡਾਊਟ ਕਿ ਅੱਜ ਡੀਜੀਪੀ ਜੇ ਕੋਈ ਪੰਜਾਬ 'ਚ ਥੋੜ੍ਹੀ ਬਹੁਤੀ ਪੰਜਾਬ ਪੁਲਿਸ ਦੀ ਇੱਜ਼ਤ ਬਚੀ ਆ, ਉਹ ਗੌਰਵ ਜਾਦਵ ਕਰਕੇ ਬਚੀ ਆ। ਜੇ ਇੱਜ਼ਤ ਬਚੀ ਆ ਤੇ ਸਾਡਾ ਡੀਆਈਜੀ ਜਿਹੜਾ ਸਤਿੰਦਰ ਇੱਥੇ ਲੱਗਾ, ਉਹਦੇ ਕਰਕੇ ਬਚੀ ਆ, ਅਦਰਵਾਈਜ਼ ਪੰਜਾਬ ਪੁਲਿਸ ਦਾ ਬੇੜਾ ਗਰਕ ਹੋ ਗਿਆ। ਮੈਂ ਉਹਨਾਂ ਨੂੰ ਮੈਸੇਜ ਲਿਖਿਆ ਕਿ Gaurav ji, police has to stop the video call happening inside the jails of Jaggu Bhagwanpuria. I am not leaking this out only because it will come as a lapse directly on DGP. You are a person of anti-bad elements and I would like you to keep it up. Any action towards this will help I will have to do a press conference to take up to the morale of the workers. ਮੈਂ ਜੇ ਨਹੀਂ ਕੁਛ ਹੋਏਗਾ, ਮੈਂ ਜਿਹੜੀਆਂ ਲੋਕਾਂ ਨੂੰ ਅੰਦਰੋਂ ਵੀਡੀਓ ਕਾਲਜ਼ ਆਈਆਂ ਨੇ, ਲੋਕਾਂ ਨੇ ਵੀਡੀਓ ਕਾਲ ਜਿਹੜੀਆਂ ਨੇ ਉਹ ਰਿਕਾਰਡਿੰਗ ਕੀਤੀ ਆ, ਉਹ ਮੈਂ ਇਸ ਕਰਕੇ ਨਹੀਂ ਲੈ ਕੇ ਆਇਆ ਕਿ ਉਹਨਾਂ ਗਰੀਬਾਂ ਨੂੰ ਜਿਹੜੇ ਉੱਤੇ ਨੰਬਰ ਆ ਜਾਂਦਾ, ਉਹਨਾਂ ਗਰੀਬਾਂ ਦੇ ਉੱਤੇ ਇਹ ਗੁੰਡੇ ਜਿਹੜੇ ਨੇ, ਇਹ ਜਿਹੜੇ ਨੇ ਉਹਨਾਂ ਦੇ ਉੱਤੇ ਡਰਾਉਣਗੇ ਤੇ ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਦੇਣਗੇ। ਦੂਸਰੀ ਚੀਜ਼, ਮੈਂ ਇੰਨੇ ਕੁਛ ਡੀਜੀਪੀ ਔਰ ਇਹਨਾਂ ਨੂੰ ਪਾਈਆਂ, ਐਸਐਸਪੀ ਸਾਡਾ ਗੁਰਦਾਸਪੁਰ, ਉੱਥੇ ਮੇਰਾ ਖਿਆਲ ਹੈ ਕਿ ਉਹਨੂੰ ਤੇ ਮੈਸੇਜ ਵੀ ਪਾ ਦਿਓ। ਮੈਂ ਕੱਲ੍ਹ ਪਾਇਆ, ਡੀਜੀਪੀ ਦਾ ਮੈਸੇਜ ਆ ਗਿਆ ਮੈਨੂੰ, ਪਰ ਐਸਐਸਪੀ ਇੱਕ ਵਾਰੀ ਨਹੀਂ ਬੋਲਿਆ। ਮੈਨੂੰ ਡੀਜੀਪੀ ਲਾਅ ਐਂਡ ਆਰਡਰ ਨੂੰ ਮੈਂ ਮੈਸੇਜ ਪਾਇਆ ਕਿ ਆਹ ਗੁੰਡਾਗਰਦੀ ਚੱਲ ਰਹੀ ਆ, ਉਹਦਾ ਮੈਸੇਜ ਆ ਗਿਆ, ਐਸਐਸਪੀ ਗੁਰਦਾਸਪੁਰ ਦਾ ਇੱਕ ਵਾਰੀ ਮੈਸੇਜ ਨਹੀਂ ਆਇਆ। ਸੋ ਇਹ ਜਿਹੜੀਆਂ ਚੀਜ਼ਾਂ ਨੇ ਕਿ ਪੰਜਾਬ ਦੇ ਵਿੱਚ ਆਪਾਂ ਬਾਰਡਰ 'ਤੇ ਬੈਠੇ ਹਾਂ, ਹਰ ਰੋਜ਼ ਡਰੋਨ ਆਉਂਦੇ ਨੇ, ਹਰ ਰੋਜ਼ ਇੱਥੋਂ ਹੈਰੋਇਨ ਆ ਰਹੀ ਆ। ਤੁਸੀਂ ਆ ਜਿੰਨੇ ਤੁਸੀਂ ਬੈਠੇ ਹੋ, ਮੇਰਾ ਖਿਆਲ ਬੋਲਣਾ ਤੁਸੀਂ ਹੈ ਨਹੀਂ, ਜਦੋਂ ਇਕੱਲੇ ਇਕੱਲੇ ਆਪਾਂ ਗੱਲ ਕਰਾਂਗੇ ਤੁਸੀਂ ਸਾਰਿਆਂ ਨੇ ਮੇਰੇ ਕੋਲ ਮੰਨਣਾ ਕਿ ਜੋ ਐਕਸਟੋਰਸ਼ਨ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਮੇਰੇ ਕੋਲ ਪੰਜ, ਮੈਂ ਤੁਹਾਨੂੰ ਬੰਦੇ ਪੇਸ਼ ਕਰਾਊਂਗਾ, ਚਾਰ ਪੰਜ ਮੁੰਡਿਆਂ ਨੇ, ਮੇਰੇ ਆਪਣੇ ਇਲਾਕੇ ਦੇ ਮੁੰਡਿਆਂ ਨੇ ਉਹ ਲੈ ਲਈ ਆ ਜਿਹੜੀ ਆਪਣੀ ਇੱਕ ਗੱਡੀ ਆ ਤੁਹਾਡੇ ਕੋਲ ਹੈ ਜਿਹੜੀ ਤੁਸੀਂ ਹੁਣੇ ਲਈ ਆ ਫੋਰਚੂਨਰ, ਉਹਦੇ 5-5 ਲੱਖ ਰੁਪਈਆ ਉਹਨਾਂ ਦੇ ਕੇ ਆਪਣੀ ਜਾਨ ਛੁਡਵਾਈ ਆ।
ਕਿੱਥੇ ਗਿਆ ਗੋਲਡੀ? ਕਿੱਥੇ ਗਿਆ ਜੱਗੂ ਭਗਵਾਨਪੁਰੀਆ? ਕਿੱਥੇ ਗਏ ਆ ਜਿਹੜੇ ਗੋਲੀ ਗੋਪੀ ਗੋਲੀ ਹੋਣੀ? ਕਿਉਂ ਨਹੀਂ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ? ਕਿੱਥੇ ਗਿਆ? ਉੱਥੇ ਇੱਕ ਗੋਲੀ ਚੱਲੀ ਆ ਧਰਮਕੋਟ ਰੰਧਾਵੇ ਦੇ ਵਿੱਚ। ਉਹਨਾਂ ਨੇ ਠੀਕ, ਮੈਂ ਡੀਜੀਪੀ ਸਾਹਿਬ ਨਾਲ ਗੱਲ ਕੀਤੀ, ਉੱਥੋਂ ਖੜ੍ਹੇ ਹੋ ਕੇ। ਸਭ ਤੋਂ ਪਹਿਲਾਂ ਪੰਜਾਬ 'ਚ ਮੈਂ ਡੀਜੀਪੀ ਨਾਲ ਗੱਲ ਕੀਤੀ। ਮੈਂ ਕਿਹਾ ਜਦੋਂ ਟੈਰਰਿਜ਼ਮ ਆਇਆ ਸੀ, ਉਸ ਵੇਲੇ ਸਭ ਤੋਂ ਪਹਿਲਾਂ ਟੈਰਰਿਜ਼ਮ ਦੇ ਟਾਈਮ 'ਚ ਜੇ ਅਟੈਕ ਹੋਇਆ ਸੀ ਤੇ ਉਹ ਹੋਇਆ ਸੀ ਧਰਮਕੋਟ ਰੰਧਾਵੇ 'ਚ ਉੱਥੇ, ਕਿਉਂਕਿ ਹਿੰਦੂਆਂ ਦੀ ਮੈਜੋਰਿਟੀ ਸੀ। ਸਭ ਤੋਂ ਪਹਿਲਾਂ ਅਟੈਕ ਹੋਇਆ ਸੀ, ਉਹ ਹੋਇਆ ਸੀ ਕੋਟਲੀ ਸੂਰਤਮਲੀ 'ਚੋਂ, ਜਿੱਥੋਂ ਦਾ ਗੋਪੀ ਗੋਲੀ, ਜਿਹਨੇ ਆਪਣਾ ਨਾਂ ਹੀ ਗੋਲੀ ਰੱਖਿਆ, ਉਹ ਹੋਇਆ ਸੀ ਉੱਥੋਂ। ਮੈਂ ਕਿਹਾ ਬਚਾ ਲਓ ਬਾਰਡਰ ਨੂੰ, ਦੋਨਾਂ ਜੇ ਪਿੰਡਾਂ ਨੂੰ ਬਚਾ ਲਿਆ, ਹਿੰਦੂ ਡੋਮੀਨੇਟਡ ਨੇ, ਤੇ ਆਪਣਾ ਜ਼ਿਲ੍ਹਾ ਗੁਰਦਾਸਪੁਰ ਬਚੇਗਾ। ਉਹਦੇ 'ਚ ਠੀਕ ਆ, ਉਹਨਾਂ ਨੇ ਬੰਦਾ ਬਾਹਰ ਆ, ਉਹਦੇ ਪਰਿਵਾਰ ਨੂੰ ਕਾਫੀ ਕੁਝ ਕੀਤਾ। ਸਰਪੰਚ ਉੱਥੋਂ ਦਾ ਕਾਲਾ, ਉਹਨੂੰ 4 ਮਹੀਨੇ ਹੋ ਗਏ ਨੇ, ਉਹਨੂੰ ਇੰਜਰਡ ਕਰਕੇ ਗੋਲੀਆਂ ਮਾਰ ਕੇ ਸੁੱਟ ਗਏ ਨੇ। ਸ਼ੇਰਾ ਸ਼ੇਰਾ ਉੱਥੋਂ ਦਾ ਗੈਂਗਸਟਰ ਆ, ਸ਼ਰੇਆਮ ਫਿਰ ਰਿਹਾ, ਪੰਜਾਬ ਪੁਲਿਸ ਉਹਨੂੰ ਫੜ ਲਈ ਨਹੀਂ ਜਾ ਰਹੀ। ਔਰ ਇੱਕ ਵਾਰੀ ਉਹਦੇ ਘਰ ਤੇ ਕਿਸੇ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਉਹਦੇ ਘਰ ਦੇ ਉੱਤੇ ਇਹਨਾਂ ਨੇ ਰੇਡ ਨਹੀਂ ਕੀਤਾ। ਕਹਿੰਦੇ ਨੇ ਜੀ ਮਿਲ ਹੀ ਨਹੀਂ ਰਿਹਾ। ਜੇ ਬਾਕੀ ਮਿਲਦੇ ਨੇ ਤੇ ਉਹ ਕਿਉਂ ਨਹੀਂ ਮਿਲ ਰਿਹਾ? ਜੇ ਕਾਂਗਰਸੀ ਜਾਂ ਕੋਈ ਹੋਰ ਇਨੋਸੈਂਟ ਬੰਦਾ ਉਹ ਮਿਲ ਰਿਹਾ। ਤੇ ਇਸ ਕਰਕੇ ਇਹ ਜਿਹੜਾ ਪੰਜਾਬ ਦਾ ਮਾਹੌਲ ਆ, ਠੀਕ ਆ, ਪੰਚਾਇਤ ਇਲੈਕਸ਼ਨਾਂ ਆਈਆਂ ਗਈਆਂ ਚਲੀਆਂ ਗਈਆਂ, ਇਹ ਤੇ ਜਾਂਦਾ ਰਹੇਗਾ, ਪਰ ਪੰਜਾਬ ਨੂੰ ਬਚਾਉਣਾ ਇਸ ਵੇਲੇ ਸਾਡੀ ਪ੍ਰਾਇਓਰਿਟੀ ਹੋਣੀ ਚਾਹੀਦੀ। ਮੈਂ ਇਹਦੇ 'ਚ ਓਨਾ ਹੀ ਦੋਸ਼ੀ ਗਵਰਨਮੈਂਟ ਆਫ ਇੰਡੀਆ ਨੂੰ ਮੰਨਦਾ, ਓਨਾ ਹੀ ਦੋਸ਼ੀ ਮੈਂ ਆਈਬੀ ਨੂੰ ਮੰਨਦਾ, ਓਨਾ ਹੀ ਦੋਸ਼ੀ ਮੈਂ ਐਨਆਈਏ ਨੂੰ ਮੰਨਦਾ, ਤੇ ਓਨਾ ਹੀ ਦੋਸ਼ੀ ਮੈਂ ਗਵਰਨਮੈਂਟ ਆਫ ਇੰਡੀਆ ਦੇ ਹੋਮ ਮਿਨਿਸਟਰ ਨੂੰ ਮੰਨਦਾ। ਇਹ ਅਜੇ ਘੱਟ ਨੇ, ਕਿਉਂਕਿ ਇਹ ਤੇ ਅਜੇ ਉਸ ਮੋਡ 'ਚ ਹੀ ਨਹੀਂ ਆਏ। ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਮੈਂ ਕੋਈ ਦੋਸ਼ ਨਹੀਂ ਦਿੰਦਾ, ਉਹ ਦੁਨੀਆ ਹੀ ਹੋਰ 'ਚ ਰਹਿੰਦੇ ਨੇ ਕਿ ਉਹ ਉਸ ਦੁਨੀਆ 'ਚੋਂ ਵਾਪਸ ਆਉਣਗੇ ਤੇ ਪੰਜਾਬ ਦੀ ਗੱਲ ਕਰਨਗੇ। ਪਰਮਾਤਮਾ ਉਹਨਾਂ ਨੂੰ ਹਸਪੀਟਲ 'ਚੋਂ ਲੈ ਕੇ ਆਏ, ਮੇਰਾ ਖਿਆਲ ਸ਼ਾਇਦ ਉਹਦੇ ਬਾਅਦ ਇਹ ਥੋੜ੍ਹਾ ਬਹੁਤਾ ਪੰਜਾਬ ਦੇ ਬਾਰੇ ਸੋਚਣ।